ਚੌਂਕ ਘੰਟਾ ਘਰ ਦੇ ਨੇੜੇ ਇੱਕ ਬਾਜ਼ਾਰ ਬੰਦ ਕਰਕੇ ਐਸਐਸਪੀ ਨੂੰ ਮਿਲਣ ਪੁੱਜਾ ਅਤੇ ਇਹ ਪੁੱਜੇ ਭੁਪਿੰਦਰ ਸਿੰਘ ਪੱਪੀ ਨਾਮਧਾਰੀ ਦੇ ਹੱਕ ਵਿੱਚ, ਜਿਨ੍ਹਾਂ ਵੱਲੋਂ ਬੀਤੇ ਦਿਨੀ ਸ਼ਹਿਰ ਵਾਸੀਆਂ ਦੇ ਹੱਕਾਂ ਲਈ ਆਵਾਜ਼ ਉਠਾਈ ਗਈ ਸੀ ਅਤੇ ਅੱਜ ਉਹਨਾਂ ਖਿਲਾਫ ਥਾਣੇ ਵਿੱਚ ਦਰਖਾਸਤ ਦਿੱਤੀ ਗਈ ਤੇ ਬਾਜ਼ਾਰ ਵਿੱਚ ਰੋਸ ਪਾਇਆ ਗਿਆ। ਜਿਨ੍ਹਾਂ ਵੱਲੋਂ ਦਰਖਾਸਤ ਦਿੱਤੀ ਗਈ, ਉਹਨਾਂ ਨਾਲ ਸੰਪਰਕ ਕੀਤਾ ਤਾਂ ਉਹ ਕੈਮਰੇ ਸਾਹਮਣੇ ਨਹੀਂ ਆਏ। ਜਦੋਂ ਕੈਮਰੇ ਸਾਹਮਣੇ ਆਣਗੇ ਤਾਂ ਉਹਨਾਂ ਦਾ ਪੱਖ ਵੀ ਲਿਆ ਜਾਵੇਗਾ। ਇਸ ਬਾਰੇ ਬੋਲਦੇ ਹੋਏ ਭੁਪਿੰਦਰ ਸਿੰਘ ਪੱਪੀ ਨਾਮਧਾਰੀ ਨੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਕਿ ਜੇ ਮੇਰੇ 'ਚ ਮਾਮੂਲੀ ਜਿਹਾ ਵੀ ਨੁਕਸ ਹੈਗਾ ਤੇ ਬਿਲਕੁਲ ਹੱਥ ਨਾ ਖੜੇ ਕਰਿਆ ਜੇ। ਇਸ ਤੋਂ ਇਲਾਵਾ ਇਹ ਸਾਰਾ ਸ਼ਹਿਰ ਮੇਰੇ ਨਾਲ ਹੈ, ਅਜੇ ਤਾਂ ਇੱਕ ਬਾਜ਼ਾਰ ਬੰਦ ਹੋਇਆ ਹੈ।
ਇਸ ਤਰ੍ਹਾਂ ਸੀ, ਮੈਂ ਸ਼ਹਿਰ ਨਾਲ ਪਿਆਰ ਕਰਨਾ, ਸ਼ਹਿਰ ਵਾਲੇ ਮੇਰੇ ਨਾਲ ਕਰਦੇ ਨੇ। ਮੈਂ ਕਿਸੇ ਦਾ, ਤੁਹਾਨੂੰ ਪੂਰੀ ਡਿਟੇਲ ਵਿੱਚ ਬਾਅਦ ਵਿੱਚ ਗੱਲ ਦੱਸਾਂਗਾ, ਕਿਸੇ ਨੇ ਮੇਰੇ ਤੇ ਕੋਈ ਗਲਤ ਇਲਜ਼ਾਮ ਲਾਏ ਸੀ ਤੇ ਇਲਜ਼ਾਮ ਲਾ ਰਹੇ ਜੇ, ਤੇ ਸਾਰਿਆਂ ਨੇ ਇਕੱਠਾ ਹੋ ਕੇ ਇਸ ਚੀਜ਼ ਤੇ ਚਿੰਤਾ ਜਤਾਈ ਤੇ ਬਾਜ਼ਾਰ ਬੰਦ ਰੱਖਿਆ ਵੀ ਅੱਗੇ ਤੋਂ ਇਹ ਜਿਹਾ ਕੋਈ ਕਿਸੇ ਚੰਗੇ ਆਦਮੀ ਤੇ, ਚੰਗਾ ਨਹੀਂ ਮੈਂ ਆਪਦੇ ਆਪ ਨੂੰ ਕਹਿੰਦਾ, ਵੀ ਕਿਸੇ ਨੂੰ ਜੋ ਲੋਕਾਂ ਦੇ ਕੰਮ ਕਰਾਉਂਦਾ ਉਹਨੂੰ ਪਿੱਛੇ ਕਰਨ ਵਾਸਤੇ ਤੇ ਇਹ ਜਿਹਾ ਗੰਦੀ ਗੱਲ ਜਾਂ ਮਾੜੀ ਗੱਲ ਕੋਈ ਅੱਗੇ ਤੋਂ ਨਾ ਕਵੇ ਤੇ ਕਿਸੇ ਨੂੰ ਦਬਾਉਣ ਦੀ ਕੋਸ਼ਿਸ਼ ਨਾ ਕਰੇ। ਜੇ ਕੋਈ ਕੰਮ ਚੰਗਾ ਕਰਦਾ ਤਾਂ ਉਹਨੂੰ ਕਰਨ ਦਿੱਤਾ ਜਾਵੇ।
ਜੀ। ਤਾਂ ਉਹ ਕੀ ਮਸਲਾ ਕੀ ਸੀ?
ਮਸਲਾ ਇਹ ਸੀ ਜੀ, ਕਿਸੇ ਨੇ, ਉਹਦਾ ਨਾਮ ਕੇਵਲ ਕ੍ਰਿਸ਼ਨ ਨੇ, ਇਹਦੇ ਭਰਾ ਕੋਲੋਂ 2 ਲੱਖ ਰੁਪਇਆ ਲੈਣਾ ਸੀ ਤੇ ਲੱਖ ਦੀ ਜ਼ਿੰਮੇਵਾਰੀ ਚੁੱਕੀ ਸੀ। ਉਹ 2-3 ਸਾਲ ਤੋਂ ਇਹਨਾਂ ਨੇ ਵਿਆਜ ਵੀ ਦੇਣੀ ਬੰਦ ਕਰਤੀ ਤੇ ਕਹਿੰਦੇ ਤੂੰ ਵਿਆਜ ਜ਼ਿਆਦਾ ਲੈ ਗਿਆ, ਜਦ ਕਿ ਜਿਹੜਾ ਉਹਨਾਂ ਨੇ ਪਲਾਟ 3 ਲੱਖ ਦਾ ਵੇਚਿਆ ਸੀ, ਉਹ 30 ਲੱਖ ਦਾ ਹੈ। ਇਹਨਾਂ ਦੇ ਘਰ ਦੇ ਸਾਹਮਣੇ ਰਹਿੰਦਾ ਸੀ, ਇਹਨਾਂ ਦਾ ਆਪਸ ਪਰਿਵਾਰਿਕ ਰਿਲੇਸ਼ਨ ਸੀ, ਇਹਨਾਂ ਨੇ ਵਿਸ਼ਵਾਸ ਵਿੱਚ ਲੈ ਕੇ ਉਹਨੂੰ ਵਿਸ਼ਵਾਸਘਾਤ ਕੀਤਾ। ਫਿਰ ਜਦੋਂ ਪੈਸੇ ਮੰਗਣ ਜਾਂਦਾ ਸੀ ਤੇ ਲੱਖ ਰੁਪਇਆ ਮੇਰੇ ਕੋਲ ਮਹੀਨੇ ਬਾਅਦ ਲੈ ਲਈ, ਬਾਕੀ ਤੇਰੇ ਵੀ ਪੈਸੇ ਮੈਂ ਤੈਨੂੰ ਦਵਾ ਦੇਵਾਂਗਾ। ਤੇ ਉਹ ਦੂਜਾ ਇਹਦਾ ਭਤੀਜਾ ਉਹਨੂੰ ਬਹੁਤ ਮਾੜੀਆਂ ਗਾਲਾਂ ਕੱਢਦਾ ਸੀ, ਸਾਰਾ ਕੁਝ ਕੱਢਦਾ ਸੀ, ਉਹਦਾ ਕੋਈ ਵਸ ਚਾਰਾ ਚੱਲਦਾ ਨਹੀਂ ਸੀ। ਉਹ ਕਿਸੇ ਦੇ ਕਹਿਣ ਤੇ ਮੇਰੇ ਕੋਲ ਆਇਆ। ਫਿਰ ਮੈਂ ਉਹਦੀ ਸਾਰੀ ਪੁੱਛਿਆ ਵੀ ਵਾਕਈ ਪੈਸੇ ਲੈਣੇ ਨੇ? ਪਰ ਮੇਰੇ ਸਾਹਮਣੇ ਕਹਿੰਦਾ ਵੀ ਲੱਖ ਰੁਪਇਆ ਮੈਂ ਦੇ ਦਿਆਂਗਾ, ਕਦੇ ਕਹਿੰਦਾ ਅੱਜ ਦੇ ਦਿਆਂਗਾ, ਕਦੇ ਕਹਿੰਦਾ ਕੱਲ ਦੇ ਦਿਆਂਗਾ, ਕਦੇ ਕਹਿੰਦਾ ਨਹੀਂ ਦੇਣੇ। ਫਿਰ ਇੱਕ ਦਿਨ ਕਹਿੰਦਾ ਵੀ ਮੈਂ ਗੁਰਦੁਆਰੇ ਰੱਖ ਦੇਣਾ ਤੇ ਤੁਸੀਂ ਚੁੱਕ ਲਓ, ਇਹ ਆਪੇ ਚੁੱਕ ਲੈਣ ਤੇ ਤਿੰਨੇ ਜਣੇ ਆਣੇ ਚਾਹੀਦੇ ਨੇ। ਮੈਂ ਕਿਹਾ ਆ ਜਾਣਗੇ। ਜਦੋਂ ਇਹਨੂੰ ਉਹ ਗਿਆ, ਉਸੇ ਗੱਲ ਤੋਂ ਵੀ ਭੱਜ ਗਿਆ। ਫਿਰ ਉਹਦੀ ਜਿਹੜੀ ਗੁੜੀਆ ਸੀ, ਜਿਹਨੂੰ 70,000 ਰੁਪਏ ਮਹੀਨੇ ਦਾ ਟੀਕਾ ਲੱਗਦਾ ਹੈ, ਉਸ ਕੇਵਲ ਕ੍ਰਿਸ਼ਨ ਕੋਲ ਨਾ ਹੀ ਤਾਂ ਘਰ ਦਾ ਮਕਾਨ ਹੈ ਤੇ ਨਾ ਘਰ ਦੀ ਦੁਕਾਨ ਹੈ, ਤੇ ਇਹ ਏਸੀ ਥੱਲੇ ਬਹਿੰਦੇ ਨੇ। ਮੇਰੇ ਮਨ ਨੂੰ ਬਹੁਤ ਤਕਲੀਫ ਹੋਈ। ਉਹ ਗੁੜੀਆ ਮੇਰੇ ਕੋਲ ਆਈ, ਮੈਂ ਇਹਨਾਂ ਕੋਲ ਗਿਆ, ਮੈਂ ਕਿਹਾ ਵੀ ਇਹਦਾ ਕੀ ਕਸੂਰ ਹੈ ਵਿਚਾਰੀ ਦਾ? ਤੂੰ ਲੱਖ ਦੀ ਜ਼ਿੰਮੇਵਾਰੀ ਚੁੱਕੀ ਹੈ, ਲੱਖ ਤਾਂ ਦੇ।
ਤੇ ਦੋ ਆਵਦੇ ਭਰਾ ਕੋਲੋਂ ਦਵਾ। ਇਹਨੇ ਸਗੋਂ ਉਹ ਮੁਕਰਨ ਵਾਸਤੇ, ਆਵਦੇ ਪੈਸੇ ਬਚਾਉਣ ਵਾਸਤੇ, ਪੈਸੇ ਹੜੱਪ ਕਰਨ ਵਾਸਤੇ ਇਹਨੇ ਇਹ ਰਚਨਾ ਰਚੀ ਵੀ ਇੱਕ ਮੇਰੇ ਖਿਲਾਫ ਇੱਕ ਕੰਪਲੇਂਟ ਦੇ ਦਿੱਤੀ ਵੀ ਮੇਰਾ ਕੰਮ ਬਹੁਤ ਹੈ ਤੇ ਨਾਮਧਾਰੀ, ਪੱਪੀ ਨਾਮਧਾਰੀ ਮੇਰੇ ਕੋਲੋਂ ਲੱਖ ਰੁਪਏ ਦੀ ਫਿਰੌਤੀ ਮੰਗਦਾ ਹੈ। ਦੂਜੀ ਜਿਹੜੀ ਬੱਚੀ ਨੂੰ ਨਾਲ ਲੈ ਕੇ ਆਇਆ, ਜਿਹਦੀ ਉਮਰ ਸਿਰਫ 11-12 ਸਾਲ ਦੀ, ਇਹਦੇ ਮਹੱਲੇ 'ਚ ਰਹਿੰਦੀ ਏ, ਇਹ ਉਹਨੂੰ ਭਤੀਜੀ ਕਹਿੰਦਾ ਸੀ ਵੀ ਮੇਰੀ ਭਤੀਜੀ ਏ। ਤੇ ਉਹ ਇਹਨੇ ਕਿਹਾ ਵੀ ਭੁਪਿੰਦਰ ਸਿੰਘ ਜਿਹੜੀ ਬੱਚੀ ਨੂੰ ਨਾਲ ਲੈ ਕੇ ਆਇਆ ਨਾ, ਉਹਦੇ ਕੋਲੋਂ ਮੇਰੇ ਤੇ ਬਲਾਤਕਾਰ ਦਾ ਕੇਸ ਲਵਾਉਣ ਲੱਗਾ। ਇਹ ਬਹੁਤ ਹੀ ਮਾੜੀ ਗੱਲ ਏ, ਬਹੁਤ ਹੀ ਨੀਚ ਗੱਲ ਏ, ਬਹੁਤ ਹੀ ਘਟੀਆ ਗੱਲ ਏ। ਤੇਰੀ ਵੀ ਉਹ ਭਤੀਜੀ ਲੱਗਦੀ, ਤੂੰ ਲੋਕਾਂ ਬਾਰੇ ਕੀ ਸੋਚਣਾ ਹੈ? ਉਸ ਕਰਕੇ ਇੱਕ ਇਹਨੇ ਕਿਹਾ ਵੀ ਮੇਰੇ ਤੇ ਮੈਨੂੰ ਧਮਕੀਆਂ ਦਿੰਦਾ ਹੈ, ਇੱਕ ਮੈਂ ਕੇਬਲ ਦੇ ਪੈਸੇ ਨਹੀਂ ਦੇਣੇ। ਫਿਰ ਮੈਂ ਡੀਐਸਪੀ ਸਾਹਿਬ ਨੇ ਮੈਨੂੰ ਬੁਲਾਇਆ, ਮੈਂ ਆਵਦਾ ਪੱਖ ਰੱਖਿਆ। ਮੈਂ ਕਿਹਾ ਵੀ ਇੱਕ ਤਾਂ ਮੈਂ ਇਹਦੇ ਨਾਲ ਫੈਸਲਾ ਨਹੀਂ ਕਰਨਾ, ਇਹਨੇ ਇਲਜ਼ਾਮ ਹੀ ਬਹੁਤ ਗੰਭੀਰ ਲਾਏ ਨੇ। ਦੂਜੀ ਗੱਲ, ਇਹਦੀ ਐਪਲੀਕੇਸ਼ਨ ਵਾਪਸ ਨਾ ਦਿੱਤੀ ਜਾਵੇ, ਐਪਲੀਕੇਸ਼ਨ ਵਾਪਸ ਨਾ ਦਿੱਤੀ ਜਾਵੇ। ਤੀਜੀ ਗੱਲ, ਇਹਨੇ ਮੇਰੇ ਤੇ ਚਾਰ ਇਲਜ਼ਾਮ ਲਾਏ ਨੇ ਇੱਕ ਲੈਟਰ ਵਿੱਚ। ਚਾਰ ਪਰਚੇ ਬਣਦੇ ਨੇ ਮੇਰੇ ਤੇ, ਤੇ ਇੱਕ ਮਾਨਹਾਨੀ ਦਾ ਪਰਚਾ ਬਣਦਾ ਫਾਲਤੂ ਉਹਦੇ ਤੇ। ਜਾਂ ਤਾਂ ਚਾਰ ਮੇਰੇ ਤੇ ਕੱਟੋ ਜਾਂ ਪੰਜ ਉਹਦੇ ਤੇ ਕੱਟੋ। ਮੈਨੂੰ ਇਨਸਾਫ ਚਾਹੀਦਾ, ਮੈਨੂੰ ਫੈਸਲਾ ਨਹੀਂ ਚਾਹੀਦਾ। ਇੱਕ ਇਹਦੇ ਪਿੱਛੇ ਹੋਰ ਸੀ, ਜਿਸ ਨੇ ਵੀ ਮਾਰਕੀਟ ਦੇ ਕਿਸੇ ਸ਼ਰੀਫ ਆਦਮੀ, ਗਰੀਬ ਪਰਿਵਾਰ ਦਾ 30 ਲੱਖ ਰੁਪਇਆ ਮਾਰਿਆ ਹੈ। ਉਹਦਾ ਪਿੱਛੇ ਉਹਨੇ ਇਹਨੂੰ ਸਿਖਾਇਆ ਸੀ ਵੀ ਤੂੰ ਐਵੇਂ ਕਹੇਂਗਾ ਤਾਂ ਮੇਰੇ ਪੈਸੇ ਵੀ ਬਚ ਜਾਣਗੇ ਤੇ ਤੇਰੇ ਵੀ ਬਚ ਜਾਣਗੇ ਤੇ ਨਾਮਧਾਰੀ ਸਾਹਿਬ ਪਿੱਛੇ ਹੋ ਜਾਣਗੇ, ਦੱਬ ਜਾਣਗੇ। ਤੇ ਕਈ ਜਿਹੜੇ ਇੱਥੇ ਹੈਗੇ ਨੇ ਜਿਨ੍ਹਾਂ ਨੂੰ ਫਾਇਦਾ ਹੁੰਦਾ ਹੈ ਵੀ ਨਾਮਧਾਰੀ ਵਿੱਚ ਨਾ ਪਵੇ, ਸਾਡਾ ਰੋਟੀ ਰੋਜੀ ਚਲਦੀ ਪਈ ਹੈ, ਅਸੀਂ ਵਿੱਚ ਪੈ ਕੇ ਆਵਦਾ ਕੰਮ ਵਿੱਚੋਂ ਨਿਬੇੜ ਲਈਏ।
ਯਾਨੀ ਕਿ ਮਿਲੀ ਭੁਗਤੀ ਸੀ?
ਹਾਂ, ਮਿਲੀ ਭੁਗਤੀ ਸੀ ਸਾਰੀ ਜੀ। ਇਹਦੇ ਕੋਲ ਕਰਾਇਆ ਗਿਆ, ਜਿਹਨੇ ਕਰਾਇਆ ਉਹਦੇ ਤੇ ਵੀ ਮੈਂ ਖਿਲਾਫ ਚਾਹਣਾ ਵੀ ਕਾਰਵਾਈ ਹੋਵੇ ਤੇ ਇਹਦੇ ਖਿਲਾਫ ਵੀ ਕਾਰਵਾਈ ਹੋਵੇਗੀ।
ਮੇਨ ਬਾਜ਼ਾਰ ਦੇ ਦੁਕਾਨਦਾਰਾਂ ਨੇ ਸਾਥ ਦਿੱਤਾ, ਰੋਸ ਜਤਾਇਆ ਇੱਕ ਤਰ੍ਹਾਂ ਦਾ?
ਰੋਸ ਜਤਾਇਆ। ਮੈਂ ਉਹਨਾਂ ਨੂੰ, ਇਹ ਤੁਹਾਨੂੰ ਮੈਂ ਫੋਟੋ ਵਿੱਚ ਦਿਆਂਗਾ, ਤੁਸੀਂ ਵੀ ਲਾਜ਼ਮੀ ਕਰਿਆ ਜੇ। ਮੈਂ ਉਹਨਾਂ ਨੂੰ ਇਹ ਗੱਲ ਕੀਤੀ ਵੀ ਜਿਹੜੇ ਉਹਨੇ ਮੇਰੇ ਤੇ ਦੋਸ਼ ਲਾਏ ਨੇ, ਜੇ ਛੋਟਾ ਜਿਹਾ ਵੀ ਦੋਸ਼ ਮੇਰੇ ਤੇ ਹੈਗਾ ਹੈ, ਰੱਬ ਨੂੰ ਹਾਜ਼ਰ ਨਾਜ਼ਰ ਸਮਝ ਕੇ, ਸਹੁੰ ਚੁੱਕ ਕੇ ਮੈਂ ਪੁੱਛਣਾ ਚਾਹਣਾ ਵੀ ਜਿਹੜਾ ਮੇਰੇ ਤੇ ਕੋਈ ਵੀ ਲੱਛਣ ਹੈਗਾ ਜਾਂ ਗਲਤ ਕਿਸੇ ਨੇ ਲਾਇਆ, ਜੇ ਮੇਰੇ ਵਿੱਚ ਉਹ ਚੀਜ਼ ਹੈਗੀ ਹੈ ਤਾਂ ਹੱਥ ਕੋਈ ਨਾ ਖੜਾ ਕਰੇ। ਸਾਰਿਆਂ ਨੇ ਹੱਥ ਖੜੇ ਕੀਤੇ, ਸਾਰਿਆਂ ਨੇ ਮੇਨ ਬਾਜ਼ਾਰ ਦੇ ਹੱਕ 'ਚ ਨਾਅਰੇ ਲਾਏ, ਸਾਰਿਆਂ ਨੇ ਫਾਜ਼ਿਲਕਾ ਭਾਈਚਾਰਾ ਦੇ ਨਾਅਰੇ ਲਾਏ ਤੇ ਸਾਰਿਆਂ ਨੇ ਇਹ ਕਿਹਾ ਵੀ ਅਸੀਂ ਅੱਗੇ ਤੋਂ ਦਬਾਂਗੇ ਨਹੀਂ। ਜੇ ਕੋਈ ਬੰਦਾ ਉੱਠਦਾ, ਕੰਮ ਕਰਾਉਂਦਾ ਸ਼ਹਿਰ ਦਾ, ਫਾਜ਼ਿਲਕਾ ਦੇ ਭਲੇ ਵਾਸਤੇ ਲੱਗਦਾ, ਅਸੀਂ ਹਮੇਸ਼ਾ ਉਹਦੇ ਨਾਲ ਖੜੋਵਾਂਗੇ ਤੇ ਉਹਦਾ ਸਾਥ ਦਿਆਂਗੇ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।